ਵਾਹਿਗੁਰੂ।
ਵਾਹਿਗੁਰੂ।
ਗੁਰੂ ਨਾਨਕ ਪਦ ਪੰਕਜ ਬੰਦਨ,
ਪੰਕਜ ਬੰਦਨ।
ਸਿਮਰੋ ਅੰਗਦ ਦੂਖ
ਨਿਕੰਦਨ।
ਗੁਰੂ ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ
ਧਿਆਉ।
ਸ਼੍ਰੀ ਗੁਰੂ ਰਾਮਦਾਸ
ਗੁਣ ਗਾਉ।
ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ
ਕੇ ਨਾਸ਼ਕ।
ਸ਼੍ਰੀ ਹਰਿ ਗੋਬਿੰਦ ਸੁਮਤ
ਪ੍ਰਕਾਸ਼ਕ।
ਸ਼੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ
ਕਰੀ ਜੋਰੀ।
ਸ਼੍ਰੀ ਹਰਿ ਕ੍ਰਿਸ਼ਨ ਮਨਾਉ
ਬਹੋਰੀ।
ਗੁਰੂ ਤੇਗ ਬਹਾਦਰ ਪਰਮ ਕਿਰਪਾਲ, ਪਰਮ
ਕਿਰਪਾਲਾ।
ਸ਼੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਧਰੋ ਧਰਾ ਪਰ ਪੁਨ ਪੁਨ ਸੀਸਾ, ਪੁਨ
ਪੁਨ ਸੀਸਾ।
ਬੰਦੋ ਬਾਰ ਬਾਰ
ਜਗਦੀਸਾ।
ਏਕ ਓੰਕਾਰਾ ਸਤਿਗੁਰੂ
ਤੇ ਪ੍ਰਸਾਦ ਸਚ ਹੋਏ।
ਵਾਹਿਗੁਰੂ ਜੀ ਕੀ ਫਤਿਹ।
ਬਿਘਨ ਵਿਨਾਸ਼ਨ ਸੋਏ।
ਵਾਹਿਗੁਰੂ ਜੀ ਕੀ ਫਤਿਹ।
ਬਿਘਨ ਵਿਨਾਸ਼ਨ ਸੋਏ।
ਦੋਹਰਾ।
ਜੇ ਪੰਡਤ ਬੇਨੀ ਹੁਤੋ ਵਿਦਿਆ ਵਿਖੇ ਪਰਵੀਨ।
ਇੱਕ ਪੰਡਤ ਹੈ ਜਿਸ ਦਾ ਨਾਮ ਬੇਣੀ ਹੈ, ਬਹੁਤ ਵਿਦਿਆ ਪੜ੍ਹਦਾ ਹੈ।
ਨਿਆਇ ਸ਼ਾਸਤਰ ਤੇ ਆਦਿ ਸੇ ਰਸਨਾ ਅਗਰ ਸ਼ੌਕੀਨ।
ਔਰ ਨਿਆਇ ਸ਼ਾਸਤਰ ਭਾਵ ਵੇਦਾਂ ਦਾ ਬੜਾ ਗਿਆਨ ਰੱਖਦਾ ਹੈ ਗੁਰੂ ਪਿਆਰਿਓ। ਮਾਨੋ ਵੇਦ ਸ਼ਾਸਤਰ ਇਹਦੇ ਮੂੰਹ ਜ਼ਬਾਨੀ ਯਾਦ ਹਨ, ਰਸਨਾ ਦੇ ਅੱਗੇ ਚੱਲਦੇ ਹਨ।
ਦੇਸ਼ ਵਿਦੇਸ਼ਨ ਵਿਖੇ ਦੇਸ਼ ਵਿਚਰਤ ਵਿਦਿਆ ਮਾਨ ਵਿਸ਼ੇਸ਼।
ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਿਚਰਦਾ ਰਹਿੰਦਾ ਹੈ, ਵੇਦਾਂ ਦੀ ਬਾਣੀ ਦਾ ਪ੍ਰਚਾਰ ਕਰਦਾ ਰਹਿੰਦਾ ਹੈ।
ਜਹਾਂ ਪੜਤ ਵਿਦਿਆ ਸੁਣ ਲੈ ਤਹ ਪਹੁੰਚੇ ਚਰਚਾ ਹਿਤ ਏ।
ਜਿੱਥੇ ਵੀ ਕਹਿੰਦੇ ਵਿਦਿਆ ਦੀ ਗੱਲ ਚੱਲਦੀ ਹੈ, ਵੇਦਾਂ ਦੀ ਗੱਲ ਚੱਲਦੀ ਹੈ, ਉੱਥੇ ਹੀ ਪਹੁੰਚ ਜਾਂਦਾ ਹੈ ਗੁਰੂ ਪਿਆਰਿਓ।
ਫਿਰ ਇਹਦੀ ਗੱਲ ਜਿਹੜੀ ਆ ਉੱਥੇ ਚਰਚਾ ਦੇ ਵਿੱਚ ਜਾ ਕੇ ਕਰਦਾ ਹੈ।
ਲੋਕ ਬ੍ਰਿੰਦ ਮਹਿ ਲਿਖੇ ਪ੍ਰਥਮ ਇਮ, ਹੋਏ ਪਰਾਜੈ ਚਰਚਾ ਮਹਿ ਕਿਮ।
ਔਰ ਕਹਿੰਦੇ ਇਹ ਫਿਰ ਲੋਕਾਂ ਦੇ ਵਿੱਚ ਬੈਠ ਕੇ ਚਰਚਾ ਕਰਦਾ ਉਹਨਾਂ ਪੰਡਤਾਂ ਦੇ ਨਾਲ, ਕਹਿੰਦਾ ਮੇਰੇ ਨਾਲ ਚਰਚਾ ਕਰੋ। ਤੇ ਜਦੋਂ ਚਰਚਾ ਹੁੰਦੀ ਹੈ ਤਾਂ
ਤਿਸ ਕੇ ਪੁਸਤਕ ਛੀਨੇ ਸਾਰੇ, ਜੀਤਨ ਹਾਰੋ ਲੇਹ ਸੰਭਾਰੇ।
ਉੱਥੇ ਇੱਕ ਗੁਰੂ ਪਿਆਰੋ ਸ਼ਰਤ ਰੱਖ ਲੈਂਦਾ ਹੈ, ਚਰਚਾ ਕਰਦਾ ਹੋਇਆ ਇਹ ਬੇਣੀ ਪੰਡਤ, ਬਈ ਜਿਹੜਾ ਹਾਰ ਗਿਆ ਉਹਦੇ ਗ੍ਰੰਥ ਜਿੱਤਿਆ ਹੋਇਆ ਖੋਹ ਕੇ ਲੈ ਜਾਊਗਾ ਸਾਰੇ। ਕਹੋ ਸਤਨਾਮ ਸ੍ਰੀ।
ਵਾਹਿਗੁਰੂ।
ਹੰਕਾਰ ਸੀ ਨਾ ਇਸ ਨੂੰ ਆਪਣੇ ਵੇਦਾਂ ਦੇ ਗਿਆਨ ਦਾ। ਕਹਿੰਦਾ ਜਿਹੜਾ ਹਾਰ ਗਿਆ ਉਹਦੇ ਗ੍ਰੰਥ ਜਿੱਤੇ ਹੋਏ ਨੂੰ ਦੇਣੇ ਪੈਣਗੇ।
ਲੋਕ ਮਿਲੇ ਬਹੁ ਚਰਚਾ ਮਾਹੇ, ਸੁਣੇ ਸਰਬ ਹਿਰਦੇ ਅਵਾਹੇ।
ਉਹ ਲੋਕ ਗੁਰੂ ਪਿਆਰੋ ਤਮਾਸ਼ਬੀਨ ਹੁੰਦੇ ਆ, ਲੋਕ ਸੁਣਦੇ ਵੀ ਆ, ਇਕੱਠੇ ਵੀ ਹੋ ਜਾਂਦੇ ਆ ਤੇ ਤਮਾਸ਼ਾ ਵੀ ਦੇਖਦੇ ਆ ਵੀ ਕਿਹੜਾ ਜਿੱਤਦਾ ਕਿਹੜਾ ਹਾਰਦਾ ਹੈ।
ਬੇਣੀ ਪੰਡਤ ਜੀਤੇ ਜਬਹੂੰ, ਜੀਤੇ ਪੁਸਤਕ ਛੀਨੇ ਸਭਹੂੰ।
ਇਹ ਬੇਣੀ ਪੰਡਤ ਜਦੋਂ ਜਿੱਤ ਜਾਂਦਾ ਹੈ ਤੇ ਫਿਰ ਦੂਜੇ ਗਰੀਬ ਪੰਡਤਾਂ ਦੇ ਗ੍ਰੰਥ ਖੋਹ ਲੈਂਦਾ, ਲੈ ਜਾਂਦਾ, ਨਾਲ ਲੱਦਾ ਉੱਠ ਦਾ ਭਰੀ ਫਿਰਦਾ ਹੈ।
ਸੁਣੇ ਧਨੀ ਨਰ ਧਨ ਅਰ ਪਾਵੇ, ਬਹੁ ਕੀਰਤ ਕੋ ਕਹੇ ਸੁਨਾਵੇ।
ਔਰ ਲੋਕ ਇਹਦੀਆਂ ਬੜੀਆਂ ਸਿਫਤਾਂ ਕਰਦੇ ਆ, ਕੋਈ ਬੜਾ ਗਿਆਨੀ ਆ, ਦੇਖੋ ਵੱਡੇ ਵੱਡੇ ਪੰਡਤਾਂ ਨੂੰ ਹਰਾ ਦਿੰਦਾ ਹੈ।
ਇਸ ਵਿਧ ਬਹੁਤੇ ਨਗਰ ਮਝਾਰਾ, ਫਿਰਤ ਲਦਾਇਓ ਪੁਸਤਕ ਭਾਰਾ।
ਇਸ ਤਰ੍ਹਾਂ ਗੁਰੂ ਪਿਆਰਿਓ ਪਿੰਡਾਂ ਦੇ ਵਿੱਚ ਤੁਰਿਆ ਫਿਰਦਾ, ਜਗ੍ਹਾ ਜਗ੍ਹਾ ਤੇ ਜਾਂਦਾ, ਚਰਚਾ ਕਰਦਾ, ਲੋਕਾਂ ਨੂੰ ਵਿਖਾਉਂਦਾ ਕਿ ਮੈਂ ਬਹੁਤ ਵੱਡਾ ਗਿਆਨੀ ਆ।
ਉਸ਼ਟਰ ਏਕ ਲਇਓ ਸੰਗ ਫਿਰਹੀ, ਜਾਂਤੇ ਬਹੁ ਹੰਕਾਰ ਸੋ ਧਰਹੀ।
ਉਸ਼ਟਰ ਕਹਿੰਦੇ ਆ ਊਠ ਨੂੰ, ਕਹਿੰਦੇ ਊਠ ਉੱਤੇ ਬੋਰਾ ਪਾਇਆ ਹੋਇਆ, ਤੁਸੀਂ ਵੇਖਿਆ ਹੋਣਾ ਪਹਿਲਾਂ ਆਪਾਂ ਖੇਤੀਬਾੜੀ ਕਰਦੇ ਆ, ਇੱਕ ਵੱਡਾ ਬੋਰਾ ਊਠ ਦੀ ਢੂਈ ਤੇ ਰੱਖਿਆ ਹੁੰਦਾ। ਕਹਿੰਦੇ ਉਹ ਬੋਰਾ ਗ੍ਰੰਥਾਂ ਦਾ ਭਰਿਆ ਹੋਇਆ ਲਈ ਫਿਰਦਾ ਵੀ ਮੈਂ ਇੰਨੇ ਗ੍ਰੰਥਾਂ ਲੈ ਲਏ, ਪ੍ਰਾਪਤ ਕਰ ਲਏ, ਇੰਨੇ ਲੋਕਾਂ ਨੂੰ ਹਰਾ ਦਿੱਤਾ।
ਵਿਦਿਆ ਅਰਥੀ ਪਠਵੇ ਕਾਰਨ, ਫਿਰੇ ਸੰਗ ਬਹੁ ਕਰਤ ਵਿਚਾਰਨ।
ਬਹੁਤ ਸਾਰੇ ਚੇਲੇ ਬਾਲ ਕੇ ਵੀ ਇਹਦੇ ਨਾਲ ਤੁਰੇ ਫਿਰਦੇ ਹਨ ਵਿਦਿਆ ਨੂੰ ਪੜ੍ਹਨ ਵਾਲੇ।
ਮੈਂ ਦਿਗ ਵਿਜੇ ਕਰੋ ਛਿਤ ਫਿਰਕੈ, ਕੋ ਠਹਿਰੇ ਵਿਦਿਆ ਸੰਗ ਅਰਕੈ।
ਦਿਗ ਵਿਜੇ ਕਹਿੰਦਾ ਮੈਂ ਸਾਰੀ ਦੁਨੀਆ ਨੂੰ ਜਿੱਤ ਲੈਣਾ, ਮੈਂ ਚੱਕਰਵਰਤੀ ਜਿਹੜਾ ਹੈ ਵੇਦਾਂਤੀ ਬਣ ਜਾਣਾ, ਸਾਰੀ ਦੁਨੀਆ ਮੈਨੂੰ ਮੰਨੇਗੀ।
ਮਮ ਸਮ ਅਪਰ ਨਹੀਂ ਜਗ ਕੋਏ, ਇਮ ਹੰਕਾਰ ਹਿਰਦੇ ਪਰ ਸੋਏ।
ਮੇਰੇ ਵਰਗਾ ਦੁਨੀਆ ਵਿੱਚ ਕਿਹੜਾ ਹੈ ਜਿਹਨੂੰ ਗਿਆਨ ਹੋਵੇ ਮੇਰੇ ਜਿੰਨਾ।
ਸਹਿਜ ਸੁਭਾਵਿਕ ਵਿਚਰਤ ਆਵਾ, ਡੇਰੋ ਗੋਇੰਦਵਾਲ ਸੋ ਪਾਵਾ।
ਸਹਿਜ ਸੁਭਾਏ ਚੱਲਦਾ ਚੱਲਦਾ ਸ਼੍ਰੀ ਗੋਇੰਦਵਾਲ ਸਾਹਿਬ ਆ ਜਾਂਦਾ ਹੈ।
ਤਹ ਸਤਿਗੁਰ ਕੀ ਸੁਣੈ ਕੀਰਤ, ਬਹੁ ਨਿਰਮਲ ਸਭ ਜਗ ਵਿਸਤੀਰਤ।
ਹੁਣ ਸਤਿਗੁਰੂ ਅਮਰਦਾਸ ਜੀ ਦੀ ਮਹਿਮਾ ਸੁਣੀ ਹੈ ਇਸ ਨੇ ਇਸ ਇਲਾਕੇ 'ਚ ਆ ਕੇ।
ਚਹਿਤ ਦੇਖ ਕੇ ਹਿਰਦੇ ਅਮਾਹੂ, ਵਹਿਰ ਗੁਰੂ ਆਈ ਛਿਨ ਤਾਹੂ।
ਔਰ ਇਸ ਨੇ ਸੋਚਿਆ ਮੈਂ ਵੀ ਦੇਖਾਂ ਭਲਾ ਇਹ ਗੁਰੂ ਕਿੱਡਾ ਕੁ ਤਕੜਾ ਹੈ। ਸਤਿਗੁਰੂ ਮਹਾਰਾਜ ਜੀ ਦਰਬਾਰ ਸਾਹਿਬ ਚੋਂ ਬਾਹਰ ਆ ਜਾਂਦੇ ਹਨ।
ਸਥਤ ਬਾਪ ਕਾ ਨਿਕਟ ਸਥਾਨ, ਦਰਸੀ ਨਰ ਬੈਠੇ ਗੁਣ ਖਾਨ।
ਔਰ ਗੁਰੂ ਪਿਆਰਿਓ, ਬਾਉਲੀ ਆਪਣਾ ਜੋ ਬਾਉਲੀ ਸਾਹਿਬ ਸਤਿਗੁਰਾਂ ਨੇ ਬਣਾਈ ਹੈ, ਉਹਦੇ ਬਾਹਰਲੇ ਪਾਸੇ ਡੇਰਾ ਲਾ ਲੈਂਦਾ, ਉਤਰ ਜਾਂਦਾ, ਉਤਾਰਾ ਕਰ ਲੈਂਦਾ। ਇਹਦੇ ਨਾਲ ਬਹੁਤ ਸਾਰੇ ਲੋਕ ਬੈਠੇ ਹਨ, ਇਹਦੇ ਚੇਲੇ ਬਾਲਕੇ ਵੀ ਹਨ।
ਆਈ ਵਹਿਰ ਜਾਨ ਮਨ ਮਾਹੀ, ਉਠ ਪੰਡਤ ਆਇਓ ਪਰਬ ਪਾਹੀ।
ਧੰਨ ਗੁਰੂ ਅਮਰਦਾਸ ਜੀ ਮਹਾਰਾਜ ਬਾਹਰ ਆਏ ਵੀ ਚਲੋ ਇੱਕ ਪੰਡਤ ਆਇਆ ਸਤਿਕਾਰ ਕਰਦੇ ਹੋਏ।
ਸਾਦਰ ਸਤਿਗੁਰ ਨਿਕਟ ਬਿਠਾਇਓ, ਕੁਸ਼ਲ ਪ੍ਰੇਮ ਬੂਝੀ ਹਰਖਾਇਓ।
ਔਰ ਸਤਿਗੁਰਾਂ ਨੇ ਇਹਨੂੰ ਸਤਿਕਾਰ ਦਿੱਤਾ, ਇਹਦੀ ਸੁੱਖ ਸਾਂਦ ਪੁੱਛੀ ਹੈ, ਕਹਿੰਦੇ ਬੜਾ ਖੁਸ਼ ਹੋਇਆ ਇਹ।
ਤਬ ਸੰਗਤ ਬਹੁ ਦਰਸ਼ਨ ਕਰੈ, ਬੰਦੇ ਚਰਨ ਉਪਾਇਨ ਧਰੈ।
ਔਰ ਸੰਗਤਾਂ ਸਤਿਗੁਰੂ ਅਮਰਦਾਸ ਜੀ ਨੂੰ ਮੱਥੇ ਟੇਕ ਰਹੀਆਂ ਸਨ।
ਚਿਤ ਬਾਂਛਤ ਸਤਿਗੁਰ ਤੇ ਪਾਵੈ, ਹਿਤ ਪਰਲੋਕ ਗਤ ਹਿਰਦੈ ਮਨਾਵੇ।
ਔਰ ਗੁਰੂ ਪਿਆਰਿਓ, ਜੋ ਸੰਗਤਾਂ ਨੂੰ ਚਾਹੀਦਾ ਉਹ ਸਤਿਗੁਰੂ ਅਮਰਦਾਸ ਜੀ ਤੋਂ ਪ੍ਰਾਪਤ ਕਰਦੀਆਂ ਹਨ।
ਬੇਣੀ ਪੰਡਤ ਦੇਖ ਸਭਨ ਕੋ, ਮਨ ਹੰਕਾਰਤ ਕਰਿਓ ਬਚਨ ਕੋ।
ਹੁਣ ਬੇਣੀ ਪੰਡਤ ਨੇ ਗੁਰੂ ਸਾਹਿਬ ਨੂੰ ਸੰਗਤ ਮੱਥਾ ਟੇਕਦੀ ਦੇਖ ਕੇ ਨਾ ਹੰਕਾਰ ਕੀਤਾ, ਓ ਯਾਰ ਇਹ ਬੁੱਢੇ ਜੀ ਨੂੰ ਮੱਥਾ ਟੇਕੀ ਜਾਂਦੇ ਆ, ਕਹੋ ਸਤਨਾਮ। ਅੰਦਰ ਦਾ ਨਹੀਂ ਪਤਾ ਵੀ ਅੰਦਰ ਕੀ ਕੁਝ ਹੈ ਇਹਦੇ। ਇਹਨੂੰ ਆਪਣੇ ਗ੍ਰੰਥਾਂ ਦਾ ਹੰਕਾਰ ਸੀ, ਵਿੱਦਿਆ ਦਾ।
ਤਪ ਤੀਰਥ ਵਰਤ ਦਾਨ ਮਹਾਨਾ, ਇਤਿਆਦਿਕ ਸ਼ੁਭ ਕਰਮ ਸੁਜਾਨਾ।
ਕਹਿਣ ਲੱਗਿਆ ਬੰਦੇ ਨੂੰ ਤਪੱਸਿਆ ਕਰਨੀ, ਤੀਰਥਾਂ ਤੇ ਜਾਣਾ, ਵਰਤ ਰੱਖਣੇ ਆਦਿ ਇਹ ਸ਼ੁਭ ਕੰਮ ਕਰਨੇ ਚਾਹੀਦੇ ਹਨ।
ਨਿਰਮਲ ਅੰਤ ਹਕਰਨ ਕਰੰਤੇ, ਤੋ ਮਾਨੋ ਸ਼ੁਭ ਗਤੀ ਲਹੰਤੇ।
ਇਸ ਤਰ੍ਹਾਂ ਕਰਨ ਦੇ ਨਾਲ ਸਾਡਾ ਅੰਤਸ਼ਕਰਨ ਪਵਿੱਤਰ ਹੁੰਦਾ, ਤਾਂ ਮਨੁੱਖ ਦੀ ਗਤੀ ਹੁੰਦੀ ਹੈ।
ਤੁਮਰੇ ਪੰਥ ਵਿਖੈ ਇਹੋ ਨਾਹੀ, ਕੁਤੋ ਪਰਮ ਗਤ ਇਹ ਨਰ ਪਾਹੀ।
ਔਰ ਧੰਨ ਗੁਰੂ ਅਮਰਦਾਸ ਜੀ ਨੂੰ ਇਹ ਕਹਿਣਾ ਹੈ ਕਿ ਤੁਹਾਡੇ ਪੰਥ ਵਿੱਚ ਤਾਂ ਇਹ ਚੀਜ਼ਾਂ ਹੈ ਹੀ ਨਹੀਂ, ਤੁਹਾਡੇ ਚੇਲਿਆਂ ਬਾਲਕਿਆਂ ਦਾ ਕਿਵੇਂ ਉਧਾਰ ਹੋਵੇਗਾ?
ਜੋ ਇਨ ਭਲਾ ਕਰਨ ਤੁਮ ਚਾਹੋ, ਅਸ ਉਪਦੇਸ਼ ਦੇਹੁ ਸੁਖ ਦੁਖ ਚਾਹੋ।
ਜੇ ਤੁਸੀਂ ਇਹਨਾਂ ਆਪਣੇ ਚੇਲਿਆਂ ਦਾ ਭਲਾ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਨੂੰ ਇਹ ਉਪਦੇਸ਼ ਦਿਓ।
ਤਪ ਆਦਿਕ ਮਹਿ ਜੋਰੋ ਇਨਕੋ, ਇਸ ਵਿਧ ਵਿਮਲ ਕਰੋ ਇਨ ਮਨ ਕੋ।
ਇਹਨਾਂ ਨੂੰ ਕਹੋ ਭਾਈ ਤਪੱਸਿਆ ਕਰੋ, ਜਲ ਧਰ ਕਰੋ, ਧੂਣੀਆਂ ਤਾਪੋ। ਸਤਿਗੁਰੂ ਪਾਤਸ਼ਾਹ ਇਹਨਾਂ ਚੀਜ਼ਾਂ ਨੂੰ ਪਹਿਲਾਂ ਖੰਡਨ ਕਰ ਗਏ ਆ ਬਾਬਾ ਨਾਨਕ ਜੀ। ਜੋਗ ਨ ਖਿੰਥਾ, ਜੋਗ ਨ ਡੰਡਾ, ਜੋਗ ਨ ਭਸਮ ਚੜਾਈਐ, ਜੋਗ ਨ ਮੁੰਦੀ ਮੂੰਡ ਮੁੰਡਾਇਐ, ਜੋਗ ਨ ਸਿੰਗੀ ਵਾਹੀਐ, ਅੰਜਨ ਮਾਹਿ ਨਿਰੰਜਨ ਰਹੀਐ, ਜੋਗ ਜੋਗ ਤੇ ਪਾਈਐ। ਕਾਹੇ ਰੇ ਬਨ ਖੋਜਣ ਜਾਹੀ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਹੀ।
ਇਹੋ ਗੁਰੂ ਨਾਨਕ ਦਾ ਮਤ ਸਭ ਤੋਂ ਨਿਰਾਲਾ ਹੈ। ਇਹਦੇ ਵਿੱਚ ਗ੍ਰਸਤੀ ਬਣ ਕੇ ਘਰੇ ਰਹਿ ਕੇ ਹੀ ਰੱਬ ਨੂੰ ਪਾਇਆ ਜਾ ਸਕਦਾ ਹੈ। ਹਸੰਦਿਆਂ, ਖਿਲੰਦਿਆਂ, ਪਹਿਨੰਦਿਆਂ, ਖਵੰਦਿਆਂ ਵਿੱਚੇ ਹੋਵੇ ਮੁਕਤ, ਨਾਨਕ ਸਤਿਗੁਰ ਭੇਟਿਆ ਐਸੀ ਹੋਵੇ ਜੁਗਤ। ਘਰ-ਬਾਰ ਛੱਡ ਕੇ ਜਾਣ ਦੀ ਲੋੜ ਨਹੀਂ। ਪਰ ਬੇਣੀ ਪੰਡਤ ਆਪਣੀ ਮਨ ਮਤ ਦੇ ਮੁਤਾਬਕ ਕਹਿੰਦਾ ਹੈ ਜੀ ਤੁਸੀਂ ਆਪਣੇ ਚੇਲੇ ਬਾਲਕਿਆਂ ਨੂੰ, ਆਪਣੇ ਸਿੱਖਾਂ ਨੂੰ ਤਪ ਆਦਿ ਕਰਨ ਦਾ ਹੁਕਮ ਕਰੋ, ਇਹ ਤੀਰਥਾਂ ਤੇ ਜਾਇਆ ਕਰਨ।
ਉਪਦੇਸ਼ੋ ਸ਼ਾਸਤਰਨ ਕੋ ਮਤ ਜਿਮ, ਇਨ ਕੀ ਛੇਮ ਹੋਤ ਕਹੀਐ ਤਿਮ।
ਔਰ ਜਿਵੇਂ ਸਾਡੇ ਵੇਦਾਂ ਗ੍ਰੰਥਾਂ ਸ਼ਾਸਤਰਾਂ ਵਿੱਚ ਲਿਖਿਆ, ਉਹਦੇ ਮੁਤਾਬਕ ਇਹਨਾਂ ਨੂੰ ਸਮਝਾਓ, ਇਹਨਾਂ ਦੀ ਫੇਰ ਹੀ ਮੁਕਤੀ ਹੋ ਸਕਦੀ ਆ।
ਸੁਣ ਪੰਡਤ ਤੇ ਗੁਰੂ ਪਰਵੀਨ, ਹੰਕਾਰ ਕੋ ਉੱਤਰ ਦੀਨ।
ਧੰਨ ਗੁਰੂ ਅਮਰਦਾਸ ਜੀ ਨੇ ਇਸ ਹੰਕਾਰੀ ਪੰਡਤ ਨੂੰ ਫਿਰ ਜਵਾਬ ਦਿੱਤਾ ਹੈ।
ਤਪ ਆਦਿਕ ਮਖ ਕਰਬੇ ਕਰਮ, ਇਹ ਤੋ ਤੀਨ ਜੁਗਨ ਕਿਉ ਧਰਮ।
ਪਾਤਸ਼ਾਹ ਜੀ ਕਹਿੰਦੇ ਇਹ ਤਿੰਨੇ ਕਰਮ ਤਾਂ ਪਿਛਲੇ ਯੁੱਗਾਂ ਦੇ ਕਰਮ ਸੀਗੇ, ਉਂਝ ਨਹੀਂ, ਹੁਣ ਨਹੀਂ ਚੱਲਦੇ। ਸਤਯੁਗ ਸਤ ਤ੍ਰੇਤਾ ਜਗੀ, ਦੁਆਪਰ ਪੂਜਾ ਚਾਰ, ਕਲ ਕੇਵਲ ਨਾਮ ਆਧਾਰ। ਜਿਹੜਾ ਹੁਣ ਸਮਾਂ ਚੱਲ ਰਿਹਾ ਕਲਯੁਗ ਦਾ, ਇੱਥੇ ਕੇਵਲ ਤੇ ਕੇਵਲ ਨਾਮ ਜਪਿਆ ਹੀ ਜੀਵ ਦਾ ਉਧਾਰ ਹੋਣਾ ਹੈ।
ਅਬ ਜੇ ਨਰ ਹੋਏ ਕਲ ਮਾਹੀ, ਕਿਸੂ ਕਰਨ ਕੀ ਸਮਰੱਥ ਨਾਹੀ।
ਨਾ ਤਾਂ ਲੋਕ ਤੀਰਥਾਂ ਦੀ ਯਾਤਰਾ ਕਰ ਸਕਦੇ ਆ ਲੰਬਾ ਸਮਾਂ, ਇੰਨੀ ਉਮਰ ਨਹੀਂ ਹੈ ਸਾਡੇ ਕੋਲ। ਕਹੋ ਸਤਨਾਮ। 50-60 ਸਾਲ ਤੱਕ ਤਾਂ ਬੱਚੇ ਸੈੱਟ ਹੁੰਦੇ ਆ, ਮੁੜ ਕੇ ਬੰਦਾ ਮਰਨ ਕਿਨਾਰੇ ਕੰਨੀ ਹੋ ਜਾਂਦਾ। ਕਹੋ ਸਤਨਾਮ। ਕਿਹੜੇ ਵੇਲੇ ਤੀਰਥਾਂ ਦੀ ਯਾਤਰਾ ਕਰੇਗਾ, ਤਪੱਸਿਆ ਕਰੇਗਾ ਬਈ? ਅੱਜ ਇਹ ਸਮਾਂ ਨਹੀਂ ਹੈ ਕਲਯੁਗ ਦੇ ਭਿਆਨਕ ਸਮੇਂ ਦੇ ਵਿੱਚ, ਇਹ ਪਿਛਲੇ ਯੁੱਗਾਂ ਦੇ ਕੰਮ ਸੀ।
ਬਿਨਾ ਅੰਨ ਤੇ ਪ੍ਰਾਨ ਬਨਾਸੈ, ਕਿਮ ਤਪ ਕਰੇ ਜਾਏ ਬਨਵਾਸੈ।
ਅੱਜ ਕੱਲ੍ਹ ਤਾਂ ਸਰੀਰ ਹੀ ਰੋਟੀ ਤੋਂ ਬਗੈਰ ਨਹੀਂ ਚੱਲਦਾ ਗਾ, ਬੰਦਾ ਰੋਟੀ ਖਾ ਕੇ ਜਿਉਂਦਾ ਰਹਿ ਸਕਦਾ। ਤੂੰ ਕਹਿੰਦਾ ਜੰਗਲਾਂ ਵਿੱਚ ਬਹਿ ਕੇ ਭੁੱਖੇ ਮਰੋ, ਵਰਤ ਰੱਖੋ, ਲੋੜ ਨਹੀਂ ਹੈ ਇਹਨਾਂ ਚੀਜ਼ਾਂ ਦੀ।
ਦਰਬ ਨਹੀਂ ਅਰ ਬਲ ਕੁਛ ਨਾਹੀ, ਕਹਾਂ ਸ਼ਕਤ ਮਖ ਕਰਬੇ ਮਾਹੀ।
ਫਿਰ ਪੈਸਾ ਚਾਹੀਦਾ ਜੱਗ ਕਰਨ ਵਾਸਤੇ, ਪੈਸਾ ਬੰਦੇ ਕੋਲ ਇੰਨਾ ਹੈ ਹੀ ਨਹੀਂ, ਮਸਾਂ ਟਾਈਮ ਪਾਸ ਕਰਦਾ, ਬੱਚੇ ਪਾਲਦਾ, ਤੇ ਜੱਗ ਕਿੱਥੋਂ ਕਰੇਗਾ ਬੰਦਾ ਇੰਨੇ ਬਈ? ਲੋੜ ਨਹੀਂ ਹੈ ਜੱਗ ਕਰਨ ਦੀ ਵੀ।
ਕਰਮ ਕਾਂਡ ਮਹਿ ਜੇ ਅਬ ਲਾਗੈ, ਕਿਮ ਹੋਇ ਆਵੈ ਸਭ ਦਿਨ ਭਾਗੈ।
ਔਰ ਦੁਨੀਆ ਕਰਮ ਕਾਂਡਾਂ ਦੇ ਵਿੱਚ ਫਸੀ ਹੋਈ ਹੈ, ਇਹਨਾਂ ਦੇ ਨਾਲ ਬੰਦੇ ਦਾ ਉਧਾਰ ਨਹੀਂ ਹੋ ਸਕਦਾ, ਕਿਉਂਕਿ ਮੌਤ ਵੀ ਨੇੜੇ ਹੀ ਹੈ।
ਦੁਸ਼ਕਰ ਸੌਚ ਆਦਿ ਕੋ ਕਰਨੋ, ਖਾਨ ਪਾਨ ਵਿਧ ਤੈਸੀ ਵਰਨੋ।
ਔਰ ਬਹੁਤ ਔਖਾ ਹੈ, ਬੜੀ ਮੁਸ਼ਕਲ ਹੈ, ਜਿਵੇਂ ਦਾ ਖਾਣਾ ਪੀਣਾ ਜਾਂ ਵਿਧੀ ਵਰਣਨ ਕੀਤੀ ਗਈ ਹੈ ਤੁਹਾਡੇ ਗ੍ਰੰਥਾਂ ਵਿੱਚ, ਇਹ ਨਿਭਾਉਣੀ ਬਹੁਤ ਔਖੀ ਹੈ।
ਇਮ ਅਸ਼ਕਤ ਨਰ ਜਾਨੋ ਸਭੈ, ਪਿਰਥਮ ਧਰਮ ਕਿਮ ਹੋ ਅਵੈ।
ਅਸ਼ਕਤ ਇਸ ਕਰਕੇ ਮਨੁੱਖ ਦੇ ਵਿੱਚ ਅੱਜ ਇਹ ਸ਼ਕਤੀ ਨਹੀਂ ਹੈ।
ਪਹਿਲਾਂ ਵਾਲੇ ਪਿਛਲੇ ਯੁੱਗਾਂ ਦੇ ਧਰਮ ਕਰਮ ਕਰਨ ਦੇ।
ਤਿਨ ਕੋ ਕਰਤੇ ਹੋ ਸੁਖ ਦੁਖ ਭਾਵੇਂ, ਸੁਰਗ ਵਿਖੇ ਕਬ ਨਰਕ ਸਿਧਾਵੇਂ।
ਔਰ ਉਹਨਾਂ ਕਰਮਾਂ ਨੂੰ ਕਰਦਾ ਬੰਦਾ ਦੁਖੀ ਸੁਖੀ ਹੁੰਦਾ ਰਹਿੰਦਾ ਹੈ ਤੇ ਮੰਨ ਲਓ ਇੱਥੇ ਹੀ ਨਰਕ ਤੇ ਸੁਰਗ ਦੇ ਵਿੱਚ ਭਟਕਦੇ ਰਹਿੰਦੇ ਹਨ।
ਅਬਚਲ ਪਦਵੀ ਪਾਏ ਨ ਕੋਊ, ਹੰਤਾ ਸਹਿਤ ਕਰਮ ਸ਼ੁਭ ਜੋ।
ਤੇਰੇ ਇਹਨਾਂ ਕਰਮ ਕਾਂਡਾਂ ਦੇ ਨਾਲ ਕਿਸੇ ਨੂੰ ਵੀ ਅਬਚਲ, ਅਬਚਲ ਹੁੰਦਾ ਜਿੱਥੋਂ ਕਦੇ ਵੀ ਜਾਣਾ ਨਾ ਪਵੇ, ਭਾਵ ਪਰਮੇਸ਼ਰ ਵਿੱਚ ਮਿਲਾਪ ਉਹ ਨਹੀਂ ਹੋ ਸਕਦਾ ਭਾਈ। ਇਹ ਹੰਕਾਰ ਦੇ ਕਰਮ ਹਨ ਅੱਜ ਕੱਲ੍ਹ ਸਾਰੇ।
ਖੇਦ ਬਹੁਤ ਫਲ ਥੋਰੋ ਪਾਈ, ਨਾਸ਼ਵੰਤ ਜੇ ਇਹ ਸਮੁਦਾਈ।
ਇਹ ਤੁਹਾਡੇ ਜਿਹੜੇ ਹੈ ਨਾ ਤਪੱਸਿਆ ਕਰਨੀ, ਤੀਰਥਾਂ ਤੇ ਜਾਣਾ ਔਰ ਜਲ ਧਾਰੇ ਕਰਨੇ, ਧੂਣੀਆਂ ਤਾਪਣੀਆਂ, ਇਹਨਾਂ ਵਿੱਚ ਦੁੱਖ ਬਾਹਲਾ ਹੈ ਤੇ ਸੁੱਖ ਥੋੜਾ ਹੈ।
ਅਬ ਕਲਯੁਗ ਕੋ ਸਮੇਂ ਸੋ ਆਵਾ, ਜਿਸ ਕੋ ਰਾਜ ਤਿਸੀ ਕੋ ਨਿਆਵਾ।
ਹੁਣ ਕਲਯੁਗ ਦਾ ਸਮਾਂ ਭਾਈ, ਜਿਹਦਾ ਸਮਾਂ ਹੈ ਉਸੇ ਦਾ ਰਾਜ ਹੈ ਤੇ ਉਸੇ ਦਾ ਨਿਆਂ ਚੱਲਣਾ ਹੈ।
ਤਪ ਆਦਿਕ ਸ਼ੁਭ ਕਰਮ ਮਹਾਨੇ, ਗੁਰ ਸੇਵਾ ਕੇ ਹੈ ਨ ਸਮਾਨੇ।
ਔਰ ਤਪ ਆਦਿ ਕਰਨਾ, ਸ਼ੁਭ ਕਰਮ ਕਰਨੇ, ਇਹ ਗੁਰੂ ਸੇਵਾ ਤੋਂ ਵੱਡੇ ਨਹੀਂ ਹੈ। ਭਾਵ ਸਤਿਗੁਰ ਦੇ ਘਰ ਵਿੱਚ ਸੇਵਾ ਤੇ ਸਿਮਰਨ ਹੀ ਸਭ ਤੋਂ ਮੁੱਖ ਦੱਸਿਆ ਗਿਆ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ।
ਸਤਨਾਮ ਕੋ ਸਿਮਰਨ ਸਾਰ, ਭੁਗਤ ਮੁਕਤ ਦੇ ਮਹਿਦ ਉਧਾਰ।
ਸਾਡੇ ਘਰ ਦੇ ਵਿੱਚ ਤਾਂ ਕੇਵਲ ਪਰਮੇਸ਼ਰ ਦੇ ਸੱਚੇ ਨਾਮ ਦੇ ਸਿਮਰਨ ਦੀ ਹੀ ਗੱਲ ਕੀਤੀ ਜਾਂਦੀ ਹੈ।
ਸਿਮਰਨ ਸ਼ਰਵਣ ਭਗਤ ਵਡਿਆਈ, ਇਸ ਸਮ ਕਲ ਨਹਿ ਆਨ ਬੜਾਈ।
ਸਿਮਰਨ ਕਰਨਾ, ਸਰਵਣ ਕਰਨਾ, ਭਗਤੀ ਕਰਨੀ, ਇਸੇ ਨੂੰ ਵਡਿਆਈ ਦਿੱਤੀ ਗਈ ਹੈ। ਅੱਜ ਕਲਯੁਗ ਦੇ ਵਿੱਚ ਇਦੋਂ ਵੱਡੀ ਹੋਰ ਕੋਈ ਚੀਜ਼ ਨਹੀਂ ਇਹਦੇ ਬਰਾਬਰ।
ਇਸ ਬਿਨ ਮੁਕਤ ਨ ਕੋਈ ਪਾਵੈ, ਜਿਉ ਸਿਕਤਾ ਤੇ ਤੇਲ ਨ ਆਵੈ।
ਇਸ ਕਰਕੇ ਸਿਮਰਨ ਕਰਨਾ ਬੜਾ ਜ਼ਰੂਰੀ ਹੈ, ਇਸ ਤੋਂ ਬਗੈਰ ਮੁਕਤੀ ਨਹੀਂ ਹੋ ਸਕਦੀ। ਜਿਵੇਂ ਰੇਤੇ 'ਚੋਂ ਤੇਲ ਨਹੀਂ ਨਿਕਲਦਾ, ਇਹ ਜਪ ਤਪ ਸਭ ਰੇਤੇ ਦੀ ਨਾਈ ਹਨ, ਇਹਨਾਂ ਦਾ ਕੋਈ ਫਾਇਦਾ ਨਹੀਂ ਹੈ ਅੱਜ ਦੇ ਸਮੇਂ 'ਚ।
ਤਪ ਵਰਤ ਆਦਿਕ ਜੇ ਆਚਾਰ, ਫੋਕਟ ਨਾਮ ਵਿਹੀਨ ਅਸਾਰ।
ਤਪ ਕਰਨੇ, ਵਰਤ ਰੱਖਣੇ ਆਦਿ ਚਾਲ ਚੱਲਣ, ਆਚਾਰ ਰੱਖਣੇ, ਗੁਰੂ ਪਿਆਰਿਓ, ਇਹ ਸਭ ਫੋਕੇ ਹਨ ਜੇ ਇਹਨਾਂ ਦੇ ਨਾਲ ਪਰਮੇਸ਼ਰ ਦਾ ਨਾਮ ਨਹੀਂ ਹੈਗਾ।
ਔਰ ਕਹਾਂ ਲਗ ਕਹੋ ਬਨਾਈ, ਅਪਰ ਵਿਪਰਜੈ ਹੋਏ ਸਭ ਜਾਈ।
ਹੋਰ ਕਿੱਥੋਂ ਤੱਕ ਤੈਨੂੰ ਮੈਂ ਦੱਸਾਂ, ਇਹ ਸਾਰੇ ਕਰਮ ਬੰਦੇ ਨੂੰ ਉਲਟੇ ਪੈਂਦੇ ਹਨ।
ਸਿਮਰੇ ਨਾਮ ਹਰੇ ਹੰਕਾਰ, ਕਰਮਨ ਮੈਂ ਇਉ ਬਦੇ ਉਧਾਰ।
ਇਹ ਕਰਮ ਕਾਂਡ ਕਰਦਿਆਂ ਬੰਦੇ ਵਿੱਚ ਹੰਕਾਰ ਵੱਧਦਾ ਹੈ ਤੇ ਹਉਮੈ ਦੀਰਘ ਰੋਗ ਹੈ ਦਾਰੂ ਵੀ ਸਮਾਹੇ। ਸਿਮਰਨ ਕਰਿਆ ਬੰਦੇ ਵਿੱਚ ਨਿਮਰਤਾ ਆਉਂਦੀ ਹੈ, ਹੰਕਾਰ ਦਾ ਖਾਤਮਾ ਹੁੰਦਾ ਹੈ। ਇਸ ਤਰ੍ਹਾਂ ਕਰਮਨ ਮੈਂ ਇਉ ਵਧੇ ਉਧਾਰ। ਉਹਨਾਂ ਕਰਮਕਾਂਡਾਂ ਵਿੱਚ ਬੰਦੇ ਦੇ ਅੰਦਰ ਹੰਕਾਰ ਵੱਧਦਾ ਹੈ, ਇਹਦੇ ਨਾਲ ਘਟਦਾ ਹੈ।
ਸੋ ਹੰਕਾਰ ਹੈ ਦੂਸ਼ਣ ਮੂਲ, ਗਤ ਕਾਂਖੀ ਧਾਰੇ ਨਹਿ ਭੂਲ।
ਸੋ ਹੰਕਾਰ ਜਿਹੜਾ ਹੈ ਸਾਰੇ ਦੋਸ਼ਾਂ ਦਾ ਮੁੱਢ ਜੜ ਹੈ। ਜਿਹਨੇ ਮੁਕਤੀ ਲੈਣੀ ਹੈ ਉਹ ਇਹ ਚੀਜ਼ਾਂ ਤੋਂ ਪਰੇ ਹਟੇ।
ਤੁਮ ਵਿਦਿਆ ਪੜ ਗਈ ਮਸਾਲ, ਅਪਰਨ ਕਰੋ ਪ੍ਰਕਾਸ਼ ਵਿਸਾਲ।
ਔਰ ਕਹਿੰਦੇ ਤੂੰ ਹੰਕਾਰ ਜਿਹੜਾ ਕਰਦਾ ਹੈ ਨਾ, ਵਿੱਦਿਆ ਤਾਂ ਤੂੰ ਬਹੁਤ ਪੜ੍ਹੀ ਹੈ, ਪੜ੍ਹ ਕੇ ਚਾਨਣ ਭਾਅ ਮਿਸਾਲ ਵੀ ਲੈ ਲਈ ਹੈ, ਗਿਆਨ ਵੀ ਲੈ ਲਿਆ, ਪਰ ਇਸ ਵਿੱਦਿਆ ਦਾ ਵੀ ਤੈਨੂੰ ਹੰਕਾਰ ਹੋ ਗਿਆ ਹੈ।
ਆਪ ਅੰਧੇਰੇ ਮੈਂ ਗਿਰ ਪਰੋ, ਔਰਨ ਕਹੋ ਜਗਤ ਤੁਮ ਤਰੋ।
ਔਰ ਆਪ ਤੂੰ ਹਨੇਰੇ ਦੇ ਵਿੱਚ ਹੈ, ਪਾਤਸ਼ਾਹ ਦਾ ਬਚਨ ਹੈ ਨਾ, ਹਾਥ ਦੀਪ ਕੂਏ ਪਰੈ ਕਾਹੇ ਕੀ ਕੁਸ਼ਲਾਤ, ਉਹਦੀ ਕੀ ਸੁੱਖ ਮੰਗੀਏ ਜਿਹੜਾ ਹੱਥ ਵਿੱਚ ਦੀਵਾ ਲੈ ਕੇ ਖੂਹ ਵਿੱਚ ਡਿੱਗੇ। ਤੂੰ ਆਪ ਹਨੇਰੇ 'ਚ ਫਿਰਦਾ ਹਜੇ ਇਹਨਾਂ ਗ੍ਰੰਥਾਂ ਦਾ ਗਿਆਨ ਲੈ ਕੇ ਤੇ ਲੋਕਾਂ ਨੂੰ ਕਹਿੰਦਾ ਤਰ ਜਾਓਗੇ।
ਔਰ ਹੰਕਾਰ ਤੋਏ ਅਬ ਐਸੇ, ਵਿਜੇ ਤਰਲੋਕੀ ਠਾਨੀ ਜੈਸੇ।
ਤੂੰ ਤਾਂ ਇੰਨਾ ਹੰਕਾਰ ਕਰਦਾ ਜਿਵੇਂ ਤਿੰਨਾਂ ਲੋਕਾਂ ਨੂੰ ਜਿੱਤ ਲਿਆ ਹੁੰਦਾ।
ਮਨ ਨਹੀਂ ਜੀਤਿਓ ਛਤਰ ਬਸਾਲਾ, ਅਪਰ ਜੀਤ ਵੇ ਕਿਆ ਫਲ ਪਾਲਾ।
ਤੂੰ ਹਜੇ ਆਪਣਾ ਮਨ ਹੀ ਨਹੀਂ ਜਿੱਤ ਸਕਿਆ। ਬਾਣੀ ਕਹਿੰਦੀ ਹੈ ਮਨ ਜੀਤੈ ਜਗ ਜੀਤ, ਤੂੰ ਹਜੇ ਆਪਣੇ ਮਨ ਨੂੰ ਹੀ ਨਹੀਂ ਜਿੱਤਿਆ, ਹੋਰ ਕਿਸੇ ਨੂੰ ਜਿੱਤਣ ਦਾ ਕੀ ਫਾਇਦਾ।
ਸਿੱਖ ਹਜ਼ਾਰੋਂ ਤਰੇ ਹਮਾਰੇ, ਸਤਨਾਮ ਜਪ ਨਿਰੰਕਾਰੇ।
ਸਾਡੇ ਹਜ਼ਾਰਾਂ ਸਿੱਖ ਜਿਹੜੇ ਆ ਸਤਨਾਮ ਦਾ ਜਾਪ ਕਰਦੇ ਹੋਏ ਤਰ ਜਾਣਗੇ।
ਪੰਡਤ ਡੂਬੇ ਗਿਣਤੀ ਮਾਹੀ, ਔਰ ਹੰਕਾਰ ਧਾਰ ਬਹਿ ਜਾਹੀ।
ਤੇਰੇ ਵਰਗੇ ਪੰਡਤ ਇਹਨਾਂ ਗਿਣਤੀ ਮਿਣਤੀ ਦੇ ਚੱਕਰਾਂ ਵਿੱਚ ਹੀ ਪਏ ਰਹਿੰਦੇ ਆ, ਇੰਨੀ ਵਾਰੀ ਯਾਤਰਾ ਕਰ ਲਈ, ਇੰਨੀ ਵਾਰੀ ਜਾਪ ਕਰ ਲਈ, ਇੰਨੀ ਵਾਰੀ ਤਪੱਸਿਆ ਕਰ ਲਈ। ਇਹ ਹੰਕਾਰ ਨੂੰ ਧਾਰ ਕੇ ਹੰਕਾਰ ਦੀ ਧਾਰ ਨਦੀ ਵਿੱਚ ਹੀ ਵਹਿ ਜਾਂਦੇ ਹਨ।
ਸੁਣ ਪੰਡਤ ਨੇ ਹਿਰਦੇ ਵਿਚਾਰਾ, ਵਿਦਿਆ ਮੈਂ ਹੋਵਤ ਹੰਕਾਰਾ।
ਹੁਣ ਪੰਡਤ ਦੇ ਦਿਮਾਗ ਵਿੱਚ ਗੱਲ ਆਈ ਕਿ ਵਾਕਿਆ ਵਿੱਦਿਆ ਪੜ੍ਹਨ ਨਾਲ ਬੰਦੇ ਨੂੰ ਹੰਕਾਰ ਹੋ ਜਾਂਦਾ।
ਨਿਰਹੰਕਾਰ ਪਰਮ ਪਦ ਪਾਵੈ, ਸਤਨਾਮ ਜਪ ਦੋਸ਼ ਨਸਾਵੈ।
ਔਰ ਬੰਦੇ ਨੂੰ ਨਿਰਹੰਕਾਰ ਹੋਣਾ ਚਾਹੀਦਾ ਹੈ, ਸਤਨਾਮ ਦਾ ਜਾਪ ਕਰਕੇ ਇਸ ਦੋਸ਼ ਨੂੰ ਖਤਮ ਕਰਨਾ ਚਾਹੀਏ।
ਜਥੇ ਜਤਾ ਜੋਗ ਗੁਰਬਾਣੀ, ਮੈਂ ਪਾਉ ਕੁਛ ਹੋਏ ਨਿਰਮਾਣੀ।
ਤਾਂ ਤੇ ਜਥਾ ਜੋਗ ਸਤਿਗੁਰ ਦੀ ਗੱਲ ਸਹੀ ਹੈ, ਜਥਾ ਜੋਗ ਇਹਨਾਂ ਦੀ ਬਾਣੀ ਨੂੰ ਪ੍ਰਾਪਤ ਕਰਾਂ, ਕੁਝ ਨਿਰਮਾਣਤਾ ਕਰਾਂ। ਮੈਂ ਹੰਕਾਰ ਜੋ ਕਰਦਾ ਸੀ, ਪਤਾ ਨਹੀਂ ਕਿੰਨੇ ਪੰਡਤਾਂ ਨੂੰ ਇਹਨੇ ਜਿੱਤਿਆ ਤੇ ਉਹਨਾਂ ਦੇ ਗ੍ਰੰਥ ਖੋਹੇ ਸੀ।
ਗੁਰ ਦਰਸ਼ਨ ਤੇ ਮਾਰਗ ਸੂਝਾ, ਭਇਓ ਦੀਨ ਉਪਦੇਸ਼ ਬੂਝਾ।
ਅੱਜ ਇਹਨੂੰ ਸਮਝ ਆਈ ਹੈ ਗੁਰੂ ਦੇ ਦਰਸ਼ਨ ਕਰਕੇ, ਸੰਗਤ ਕਰਕੇ, ਗੁਰੂ ਦਾ ਉਪਦੇਸ਼ ਲੈਂਦਾ ਨਿਮਾਣਾ ਹੋ ਕੇ।
ਮੈਂ ਵਿਦਿਆ ਬਹੁ ਪਠੀ ਪਚਾਰੀ, ਤੈਂ ਕਿਉ ਮਮ ਉਰ ਬੰਧਿਓ ਹੰਕਾਰੀ।
ਕਹਿੰਦਾ ਮੈਂ ਬੜੀ ਵਿੱਦਿਆ ਪੜ੍ਹੀ ਸੀਗੀ, ਵਾਕਿਆ ਹੀ ਗੱਲ ਤੁਹਾਡੀ ਸਹੀ ਹੈ, ਮੈਨੂੰ ਹੰਕਾਰ ਵੀ ਬਹੁਤ ਹੋ ਗਿਆ ਹੈ।
ਜਾਂ ਤੇ ਹਰ ਕੀ ਭਗਤ ਨ ਹੋਈ, ਕਰਤ ਰਹਿਓ ਖਟ ਕਰਮ ਜੇ ਸੋਈ।
ਤਾਂ ਮੈਂ ਵੀ ਭਗਤੀ ਨਹੀਂ ਕਰ ਸਕਿਆ, ਇਹਨਾਂ ਕਰਮ ਕਾਂਡਾਂ ਵਿੱਚ ਹੀ ਫਸਿਆ ਰਿਹਾ।
ਚਰਚਾ ਕਰ ਮਿਥਿਆ ਅਭਿਮਾਨੀ, ਸਤ ਸੰਗਤ ਪਰਵਗਤ ਨਹੀਂ ਜਾਨੀ।
ਔਰ ਚਰਚਾ ਕਰ ਕਰਕੇ ਮੈਂ ਝੂਠਾ ਹੰਕਾਰ ਕਰਦਾ ਰਿਹਾ ਕਿ ਮੈਂ ਵੱਡਾ ਗਿਆਨੀ ਹਾਂ, ਪਰ ਸਤਸੰਗਤ ਨਹੀਂ ਕੀਤੀ।
ਤੁਮਰੇ ਬਚ ਪ੍ਰਤਾਪ ਮੈਂ ਜਾਣਿਓ, ਆਪਣੋ ਹਿਰਦਾ ਦਰਵਤ ਪਹਿਚਾਨਿਓ।
ਔਰ ਤੁਹਾਡੇ ਪ੍ਰਤਾਪ ਨਾਲ ਮੈਨੂੰ ਅੱਜ ਸੋਝੀ ਆਈ ਹੈ, ਮੇਰਾ ਹਿਰਦਾ ਪਿਘਲ ਗਿਆ ਗੱਲਾਂ ਸੁਣ ਕੇ।
ਕਰੁਣਾ ਕਰੋ ਦਿਓ ਉਪਦੇਸ਼, ਕਾਟੋ ਮੇਰੇ ਮਹਾਕਲੇਸ਼।
ਦਇਆ ਕਰਕੇ ਮੈਨੂੰ ਵੀ ਉਪਦੇਸ਼ ਬਖਸ਼ੋ ਤੇ ਮੇਰੇ ਦੁੱਖਾਂ ਦਾ ਖਾਤਮਾ ਕਰੋ ਜੀ।
ਮਨ ਮੈਂ ਬਸ ਆਵੇ ਕਿਸ ਰੀਤ, ਕਾਮ ਕ੍ਰੋਧ ਹੰਕਾਰੀ ਨੀਤ।
ਇਸ ਮਨ ਨੂੰ ਕਿਵੇਂ ਜਿੱਤਿਆ ਜਾ ਸਕਦਾ, ਮੈਨੂੰ ਦੱਸਣਾ ਕਰੋ ਜੀ।
ਜਿਸ ਤੇ ਮੇਰੋ ਮਨ ਸੁਧ ਹੋਏ, ਕਿਰਪਾ ਕਰੋ ਸਿੱਖਿਆ ਦਿਓ ਸੋਈ।
ਔਰ ਮੈਨੂੰ ਕਿਰਪਾ ਕਰਕੇ ਸਿੱਖਿਆ ਦਿਓ ਤਾਂ ਤੇ ਮੇਰਾ ਮਨ ਜਿਹੜਾ ਹੈ ਮਹਾਰਾਜ ਸੱਚ ਨਾਲ ਜੁੜ ਜਾਵੇ।
ਬੇਨੀ ਕੀ ਬੇਨਤੀ ਸੁਨ ਸ਼ਰੌਨ, ਬੋਲੇ ਸਤਿਗੁਰ ਕਰੁਣਾ ਭੌਨ।
ਤੋ ਸਤਿਗੁਰੂ ਅਮਰਦਾਸ ਜੀ ਬੇਣੀ ਭਗਤ ਦੀ ਇਹ ਗੱਲ ਸੁਣ ਕੇ ਕਹਿੰਦੇ ਹਨ,
ਜਿਸ ਤੇ ਮਨ ਵਿਕਾਰ ਕਰ ਨਾਸ਼, ਭਇਓ ਬਸਾਲ ਸੋ ਹਿਰਦੇ ਪ੍ਰਕਾਸ਼।
ਆ ਤੈਨੂੰ ਦੱਸਾਂ ਜਿਸ ਨਾਲ ਤੇਰਾ ਹੰਕਾਰ ਦਾ ਖਾਤਮਾ ਹੋ ਜਾਵੇ। ਮਲਾਰ ਰਾਗ ਦੇ ਵਿੱਚ ਇਹ ਸ਼ਬਦ ਉਚਾਰਦੇ ਆ ਜੀ, ਵਿਚਾਰ ਆਪਾਂ ਕੱਲ੍ਹ ਨੂੰ ਸਾਂਝੀ ਕਰਾਂਗੇ। ਸਰਵਣ ਕਰਦੇ ਆ ਸ਼ਬਦ। ਮਲਾਰ ਮਹੱਲਾ ਤੀਜਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹ ਮਨ ਗ੍ਰਹੀ ਕੇ ਇਹ ਮਨ ਉਦਾਸੀ ਕੇ ਇਹ ਮਨ ਅਵਰਨ ਸਦਾ ਅਬਿਨਾਸ਼ੀ, ਕਿ ਇਹ ਮਨ ਚੰਚਲ ਕੇ ਮਨ ਬੈਰਾਗੀ, ਇਸ ਮਨ ਕੋ ਮਮਤਾ ਕਿੱਥੋਂ ਲਾਗੀ ਪੰਡਤ। ਇਸ ਮਨ ਕਾ ਕਰੋ ਵਿਚਾਰ, ਅਵਰ ਕੇ ਬਹੁਤਾ ਪੜੇ ਉਠਾਵੇ ਭਾਰ ਰਹਾਉ। ਮਾਇਆ ਮਮਤਾ ਕਰਤੈ ਲਾਈ, ਇਹ ਹੁਕਮ ਕਰ ਸਿਸ਼ਟ ਉਪਾਈ। ਗੁਰ ਪ੍ਰਸਾਦੀ ਬੂਝੋ ਭਾਈ, ਸਦਾ ਰਹੋ ਹਰ ਕੀ ਸ਼ਰਨਾਈ। ਸੋ ਪੰਡਤ ਜੋ ਤਿਹਾ ਗੁਣਾ ਕੀ ਪੰਡ ਉਤਾਰੈ, ਅਨਦਿਨ ਏਕੋ ਨਾਮ ਬਖਾਣੈ। ਸਤਿਗੁਰ ਕੀਓ ਦੀਖਿਆ ਲੇ, ਸਤਿਗੁਰ ਆਗੈ ਸੀਸ ਧਰੇ। ਸਦਾ ਅਲੰਗ ਰਹੈ ਨਿਰਬਾਨ, ਸੋ ਪੰਡਤ ਦਰਗਹਿ ਪ੍ਰਵਾਨ। ਸਭਨਾ ਮੈਂ ਏਕੋ ਏਕ ਵਖਾਣੈ, ਜਾਂ ਏਕੋ ਵੇਖੈ ਤਾਂ ਏਕੋ ਜਾਣੈ। ਜਾ ਕੋ ਬਖਸ਼ੈ ਮੇਲੈ ਸੋਏ, ਐਥੈ ਉਥੈ ਸਦਾ ਸੁਖ ਹੋਏ। ਕਹਿਤ ਨਾਨਕ ਕਵਣ ਬਿਧ ਕਰੇ ਕਿਆ ਕੋਏ, ਸੋਈ ਮੁਕਤ ਜਾ ਕੋ ਕਿਰਪਾ ਹੋਏ। ਅਨਦਿਨ ਹਰ ਗੁਣ ਗਾਵੈ ਸੋਏ, ਸ਼ਾਸਤਰ ਵੇਦ ਕੀ ਫਿਰ ਕੂਕ ਨਾ ਹੋਏ।
ਅਨਦਿਨ ਹਰ ਗੁਣ ਗਾਵੇ ਸੋਈ, ਸ਼ਾਸਤਰ ਵੇਦ ਕੀ ਫਿਰ ਕੂਕ ਨ ਹੋਏ। ਇਉਂ ਬੇਣੀ ਪੰਡਤ ਨੂੰ ਪਾਤਸ਼ਾਹ ਜੀ ਨੇ ਗਿਆਨ ਦੇ ਕੇ ਸਿੱਧੇ ਰਸਤੇ ਪਾਇਆ ਤੇ ਫਿਰ ਇਸ ਦਾ ਇੱਕ ਸ਼ਬਦ ਗੁਰਬਾਣੀ ਦੇ ਵਿੱਚ ਵੀ ਆ ਗਿਆ। ਇਹ ਵਿਚਾਰਾਂ ਕੱਲ੍ਹ ਦੇ ਦੀਵਾਨਾਂ ਵਿੱਚ ਸਰਵਣ ਕਰਾਂਗੇ, ਇੱਥੇ ਰੁਕਦੇ ਹਾਂ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ, ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਜੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਹੇ ਅਚੁਤ ਹੇ ਪਾਰਬ੍ਰਹਮ
ਅਬਿਨਾਸੀ ਅਗਨਾਸ।
ਹੇ ਪੂਰਨ ਹੇ ਸਰਬ ਮੈ
ਦੁਖ ਭੰਜਨ ਗੁਣ ਤਾਸ।
ਹੇ ਸੰਗੀ ਹੇ ਨਿਰੰਕਾਰ।
ਹੇ ਨਿਰਗੁਣ ਸਭ ਟੇਕ।
ਹੇ ਗੋਬਿੰਦ ਹੇ ਗੁਣ ਨਿਧਾਨ।
ਜਾ ਕੈ ਸਦਾ ਵਿਵੇਕ।
ਹੇ ਅਪਰੰਪਰ ਹਰ ਹਰੇ।
ਹੈ ਭੀ ਹੋਵਨਹਾਰ।
ਹੇ ਸੰਤਨ ਕੈ ਸਦਾ ਸੰਗ।
ਨਿਰਧਾਰਾ ਆਧਾਰ।
ਹੇ ਠਾਕੁਰ ਹਉ ਦਾਸਰੋ।
ਮੈਂ ਨਿਰਗੁਣ ਗੁਣ ਨਹੀਂ ਕੋਏ।
ਨਾਨਕ ਦੀਜੈ ਨਾਮ ਦਾਨ।
ਰਾਖੋ ਹੀਐ ਪਰੋਏ।
ਪਾਏ ਪ੍ਰਭ ਸ਼ਰਨਾਗਤੀ।
ਕਿਰਪਾ ਨਿਧ ਦਿਆਲ।
ਏਕ ਅੱਖਰ ਹਰ ਮਨ ਬਸਤ।
ਨਾਨਕ ਹੋਤ ਨਿਹਾਲ।
ਏਕ ਓੰਕਾਰਾ ਸਤਿਗੁਰੂ।
ਤੇ ਪ੍ਰਸਾਦ ਸਚ ਹੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਘਨ ਬਿਨਾਸਨ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਘਨ ਬਿਨਾਸਨ ਸੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਸਵਾਸਾਂ ਨਾਲ ਹਾਜ਼ਰੀਆਂ ਭਰੀਆਂ। ਗੁਰਜਸ ਸਰਵਣ ਕੀਤੇ, ਪਾਤਸ਼ਾਹ ਖੁਸ਼ੀ ਬਖਸ਼ਣ ਔਰ ਰਹਿਰਾਸ ਦੇ ਪਾਠ ਸਰਵਣ ਕਰੀਏ ਜੀ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।